ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ, ਸੋ ਵੀਡੀਓ ਜ਼ਰੂਰ ਦੇਖ ਲਿਆ ਕਰੋ ਸਮੇਂ ਸਿਰ। ਤੇ ਅੱਜ ਆਪਣੀ ਵੀਡੀਓ ਬੜੇ ਹੀ ਦਿਨਾਂ ਬਾਅਦ ਆ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਕਿ ਇਲੈਕਸ਼ਨ ਵਗੈਰਾ ਚੱਲ ਰਹੇ ਸੀ, ਸੋ ਆਪਾਂ ਬਿਜ਼ੀ ਸੀ। ਅੱਜ ਆਪਾਂ ਤੁਹਾਨੂੰ ਵਧੀਆ ਵਧੀਆ ਸੂਟ ਦਿਖਾਵਾਂਗੇ। ਠੰਡ ਬਹੁਤ ਜ਼ਿਆਦਾ ਹੋ ਗਈ, ਧੁੰਦ ਬਹੁਤ ਜ਼ਿਆਦਾ ਸੀਗੀ। ਲੋ ਲੋ ਜੀ, ਪਹਿਲਾ ਸੂਟ ਆਪਣੇ ਕੋਲ ਇਕੱਲਾ ਹੀ ਸੂਟ ਹੈਗਾ, ਠੀਕ ਹੈ ਜੀ। ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਅਲਪਾਈਨ ਪਸ਼ਮੀਨਾ, ਜ਼ਾਰਾ ਦਾ ਅਲਪਾਈਨ, ਸ਼ੰਕਰ ਬ੍ਰਾਂਡ ਦਾ ਅਲਪਾਈਨ ਪਸ਼ਮੀਨਾ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ ਇਹ, ਮੇਰੇ ਖਿਆਲ ਆਲ ਓਵਰ ਦੇ ਵਿੱਚ ਹੈ। ਹਾਂ, ਆਲ ਓਵਰ ਦੇ ਵਿੱਚ ਸੂਟ ਮਿਲੂਗਾ। ਬਲੈਕਿਸ਼ ਮਹਿਰੂਨ ਜਾਂ ਰਸਟ ਮਹਿਰੂਨ ਜਿਹਾ ਕਲਰ ਹੈਗਾ ਇਹ।
ਆਹ ਰੰਗ ਸਹੀ ਹੈ ਬਸ।
ਤੇ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਸ਼ਾਲ ਮਿਲੂਗਾ। ਆਹ ਲਓ ਜੀ, ਸ਼ਾਲ ਵੀ ਬਹੁਤ ਸੋਹਣਾ ਹੈਗਾ, ਬਹੁਤ ਮੋਟਾ ਜਿਹਾ ਸ਼ਾਲ ਨਹੀਂ ਹੈਗਾ, ਸਵਾ ਕੁ ਦੋ ਮੀਟਰ ਦਾ ਸ਼ਾਲ ਹੋਊਗਾ। ਮੈਂ ਤੁਹਾਨੂੰ ਅੱਧਾ ਕਰਕੇ ਦਿਖਾਤਾ, ਸੇਮ ਹੀ ਰਹੂਗਾ ਪੂਰਾ ਸ਼ਾਲ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਇੱਕ ਹਜ਼ਾਰ ਪੰਜਾਹ ਰੁਪਏ। ਸਿੰਗਲ ਸੂਟ ਹੈਗਾ ਆਪਣੇ ਕੋਲੇ, ਤੇ ਫਟਾਫਟ ਚੱਕਣ ਦੀ ਕਰਿਓ। ਨੈਕਸਟ ਦੇਖੋ, ਇਹ ਵਾਲਾ ਹੈਗਾ ਆਪਣੇ ਕੋਲੇ ਪਸ਼ਮੀਨੇ ਦਾ, ਏਕੇ ਟੈਕਸ ਦਾ ਪਸ਼ਮੀਨਾ ਰਹੂਗਾ। ਬਹੁਤ ਪਿਆਰਾ ਪਸ਼ਮੀਨਾ, ਸੌਫਟ ਵਾਲਾ ਪਸ਼ਮੀਨਾ, ਪਤਲੇ ਵਾਲਾ ਪਸ਼ਮੀਨਾ, ਮੋਟਾ ਜਿਹਾ ਦੁੱਪੜ ਜਿਹਾ ਪਸ਼ਮੀਨਾ ਨਹੀਂ ਹੈਗਾ, ਠੀਕ ਹੈ। ਬਲੈਕ ਕਲਰ ਦੇ ਵਿੱਚ ਸੂਟ ਹੈ, ਸਿੰਗਲ ਪੀਸ ਬਚਿਆ ਕਿਉਂਕਿ ਸ਼ਾਰਟ ਪਾਈ ਸੀ, ਸ਼ਾਰਟ ਦੇ ਵਿੱਚੋਂ ਆਪਣੇ ਕੋਲ ਇੱਕ ਸੂਟ ਇਹ ਜਾ ਚੁੱਕਿਆ, ਠੀਕ ਹੈ ਜੀ। ਦੋ ਹੀ ਸੀਗੇ, ਇਹਦੇ ਨਾਲ ਇਹ ਵਾਲੀ ਸਲਵਾਰ ਰਹੂਗੀ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਨੈਕਸਟ ਦੇਖਿਓ, ਇਹ ਵਾਲਾ ਸੂਟ ਹੈ। ਇਹ ਸੂਟ ਕੋਟਰਾਈਜ਼ ਦੇ ਵਿੱਚ ਹੈ, ਬਲੈਕ ਕਲਰ ਦੇ ਵਿੱਚ, ਕੋਟਰਾਈਜ਼ ਦੇ ਵਿੱਚ। ਇਹ ਵੀ ਸਿੰਗਲ ਪੀਸ ਬਚਿਆ ਹੋਇਆ ਹੁਣ ਆਪਣੇ ਕੋਲ। ਕੁਝ ਆਫਲਾਈਨ ਜਾਂਦੇ ਆ, ਕੁਝ ਸ਼ਾਰਟ ਵੀਡੀਓ 'ਚ ਚਲੇ ਜਾਂਦੇ ਨੇ ਜੀ, ਕਈ ਵਾਰੀ ਫਿਰ ਇੱਕ ਇੱਕ ਬਚ ਜਾਂਦਾ, ਠੀਕ ਹੈ। ਤੇ ਇਹ ਹੈਗੀ ਨੈਗੇਟਿਵ ਪ੍ਰਿੰਟ ਦੀ ਨਾਲ ਸਲਵਾਰ। ਨੈਗੇਟਿਵ ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ, ਕਲਰਫੁਲ ਜਿਹਾ, ਬੜਾ ਪਿਆਰਾ ਲੱਗਦਾ। ਤੇ ਇਹਦੀ ਪ੍ਰਾਈਸ ਰਹੂਗੀ ਇੱਕ ਹਜ਼ਾਰ ਪੰਜਾਹ ਰੁਪਏ। ਏਕੇ ਟੈਕਸ ਦੀ ਲਗਜ਼ਰੀ ਕੋਟਰਾਈਜ਼ ਰਹੂਗੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਫ੍ਰੀ ਸ਼ਿਪਿੰਗ ਨਾਲ ਆਊਗਾ ਸੂਟ। ਅਗਲਾ ਦੇਖੋ, ਇਹ ਆਪਣੇ ਕੋਲੇ ਦੋ ਸੂਟ ਹੋਣਗੇ ਜੀ। ਮਹਿਰੂਨ ਕਲਰ ਹੈ, ਬਹੁਤ ਜ਼ਿਆਦਾ ਡਾਰਕ ਵੀ ਨਹੀਂ ਲੱਗ ਰਿਹਾ ਕਿਉਂਕਿ ਵਿੱਚ ਵਿੱਚ ਕਿਤੇ ਕਿਤੇ ਇਹਦੇ ਲਾਈਟ ਕਲਰ ਵੀ ਹੈ, ਸ਼ੇਡਡ ਜਿਹਾ ਹੈਗਾ ਇਹ। ਇਹ ਵੀ ਏਕੇ ਟੈਕਸ ਦੀ ਲਗਜ਼ਰੀ ਕੋਟਰਾਈਜ਼ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਹਦਾ ਤੇ ਕਲਰ ਵੀ ਬਹੁਤ ਸੋਹਣਾ। ਤੇ ਇਹ ਰਹੂਗੀ ਨੈਗੇਟਿਵ ਪ੍ਰਿੰਟ ਦੀ ਨਾਲ ਸਲਵਾਰ। ਇੱਕ ਹਜ਼ਾਰ ਪੰਜਾਹ ਦੇ ਵਿੱਚ ਫ੍ਰੀ ਸ਼ਿਪਿੰਗ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਨੈਕਸਟ ਦੇਖੋ, ਇਹਦੇ ਚ ਸਿੰਗਲ ਕਲਰ ਰਹਿ ਗਿਆ ਹੁਣ, ਮਤਲਬ ਸਿੰਗਲ ਸੂਟ ਬਚਿਆ ਆਪਣੇ ਕੋਲ। ਆ ਲਓ, ਇਹ ਵੀ ਏਕੇ ਟੈਕਸ ਦੀ ਲਗਜ਼ਰੀ ਕੋਟਰਾਈਜ਼। ਕੋਟਰਾਈਜ਼ ਬਹੁਤ ਸੋਹਣੀ ਹੈ ਜੀ, ਐ ਨਹੀਂ ਆ ਕਿ ਬਹੁਤ ਮੋਟੀ ਕੋਟਰਾਈਜ਼ ਆ, ਬਹੁਤ ਖੂਬਸੂਰਤ ਕੋਟਰਾਈਜ਼ ਆਊਗੀ ਤੁਹਾਡੇ ਕੋਲੇ, ਸੌਫਟ ਵਾਲੀ ਬਿਲਕੁਲ। ਤੇ ਇਹ ਹੋਊਗੀ ਕੋਟਰਾਈਜ਼ ਦੀ ਨਾਲ ਸਲਵਾਰ ਰਹੂਗੀ ਔਰ ਪ੍ਰਿੰਟਡ ਸਲਵਾਰ ਹੈ, ਬਰੀਕ ਬਰੀਕ ਜੀ ਬੂਟੀ ਹੈ ਵਿੱਚ ਇਹਦੇ।
ਸੋਹਣਾ ਜਿਹਾ ਕਲਰ ਹੈਗਾ, ਨਾ ਤਾਂ ਇਹਨੂੰ ਫਰੋਜ਼ੀ ਕਹਿ ਸਕਦੇ ਹਾਂ ਆਪਾਂ, ਹਨਾ, ਅ ਪਤਾ ਨਹੀਂ ਕਿਹੜਾ ਫਰੋਜ਼ੀ ਹੈ।
ਬਸ ਸਹੀ ਰੰਗ ਹੈ।
ਸੋਹਣਾ ਸੀ ਗ੍ਰੀਨ ਜਿਹਾ ਕਲਰ ਲੱਗਦਾ ਇਹ। ਇਹ ਵੀ ਇੱਕ ਹਜ਼ਾਰ ਪੰਜਾਹ ਦੇ ਵਿੱਚ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਸੂਟ ਇਹ ਵਾਲਾ ਹੈਗਾ, ਇਹ ਵੀ ਬਹੁਤ ਸੋਹਣਾ ਜਿਹਾ ਕਲਰ ਹੈਗਾ। ਲਓ, ਅਨੀਅਨ ਜਿਹਾ ਕਲਰ ਲੱਗ ਰਿਹਾ ਮੈਨੂੰ ਤਾਂ ਇਹਦਾ। ਸਹੀ ਆ ਰਿਹਾ ਕਲਰ? ਕਲਰ ਤੁਸੀਂ ਸਹੀ ਦੇਖ ਰਹੇ ਹੋ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਤੇ ਪਿਆਰਾ ਜਿਹਾ ਪ੍ਰਿੰਟ ਹੈਗਾ। ਤੇ ਇਹ ਵੀ ਆਪਣੇ ਕੋਲੇ ਹੁਣ ਕੱਲਾ ਸੂਟ ਬਚਿਆ ਹੈਗਾ। ਲਓ, ਬਹੁਤ ਸੋਹਣਾ ਸੂਟ ਹੈ ਤੇ ਇਹ ਵਾਲੀ ਸਲਵਾਰ ਰਹੂਗੀ ਬੂਟੀ ਵਾਲੀ, ਠੀਕ ਹੈ ਜੀ। ਇਹ ਵੀ ਏਕੇ ਟੈਕਸ ਦੀ ਲਗਜ਼ਰੀ ਕੋਟਰਾਈਜ਼ ਆ ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਇੱਕ ਹਜ਼ਾਰ ਪੰਜਾਹ ਰੁਪਏ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ। ਇਹ ਆਪਾਂ ਬਹੁਤ ਸਾਰੇ ਸੂਟ ਦਿੱਤੇ ਨੇ, ਹੁਣ ਆਪਣੇ ਕੋਲੇ ਇੱਕ ਦੋ ਪੀਸ ਬਚੇ ਹੋਏ ਨੇ। ਬਹੁਤ ਸਾਰੇ, ਐ ਲਾ ਲਓ ਵੀ ਦਸ ਦਸ ਪੀਸ ਇੱਕ ਇੱਕ ਰੰਗ ਦੇ ਵਿੱਚ ਦਿੱਤੇ ਸੀ। ਤੇ ਅਸੀਂ ਕਿਸੇ ਦਾ ਬਣਾਇਆ ਸੂਟ, ਬੜਾ ਹੀ ਸੋਹਣਾ ਬਣਿਆ ਜੀ ਉਹ ਸੂਟ। ਹੁਣ ਉਹ ਘਰ ਰਹਿ ਗਿਆ, ਨਹੀਂ ਤਾਂ ਮੈਂ ਤੁਹਾਨੂੰ ਵੀਡੀਓ 'ਚ ਜ਼ਰੂਰ ਦਿਖਾਉਂਦੀ। ਉਹ ਰੈਡੀ ਆਪਾਂ ਮਤਲਬ ਕਿ ਉਹਨਾਂ ਦੀ ਸਟਿਚਿੰਗ ਕਰਵਾ ਕੇ ਦਿੱਤੀ ਹੈਗੀ ਹੈ ਸੂਟ ਦੀ, ਬੜੀ ਸੋਹਣੀ ਲੱਗਦੀ ਹੈ ਉਹ। ਇਹ ਸਲਵਾਰ ਹੈ ਜੀ ਇਹਦੇ ਨਾਲ ਬੂਟੀ ਵਾਲੀ, ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਵਾਰੀ ਚੰਗੀ ਤਰ੍ਹਾਂ ਖੋਲ ਕੇ ਦਿਖਾ ਦਾਂ, ਮੈਂ ਚੰਗੀ ਤਰ੍ਹਾਂ ਦਿਖਾਇਆ ਨਹੀਂ ਵੈਸੇ, ਕਿਉਂਕਿ ਮੈਂ ਇਹਨਾਂ ਨੂੰ ਕਈ ਵਾਰੀ ਦਿਖਾ ਚੁੱਕੀ ਹਾਂ ਤੁਹਾਨੂੰ। ਇਹ ਆਪਣੇ ਕੋਲੇ ਬਹੁਤ ਵਾਰੀ ਆਏ ਤੇ ਬਹੁਤ ਵਾਰੀ ਗਏ। ਲਓ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਬਣਿਆ। ਤੇ ਨੈਕਸਟ ਹੈਗੀ ਹੈ ਜੀ ਇਹਦੀ ਇਹ ਵਾਲੀ ਸਲਵਾਰ। ਇੱਕ ਹਜ਼ਾਰ ਪੰਜਾਹ ਦੇ ਵਿੱਚ ਕੋਟਰਾਈਜ਼ ਦਾ ਸੂਟ ਹੈ, ਇਹ ਵੀ ਏਕੇ ਟੈਕਸ ਦਾ। ਨੈਕਸਟ ਇਹਦੇ ਵਿੱਚ ਇੱਕ ਇਹ ਕਲਰ ਹੈਗਾ, ਕਾਫੀ ਪਿਆਰਾ ਲੱਗਦਾ ਇਹ ਸੂਟ ਵੀ। ਇਹਨੂੰ ਕੋਈ ਵੀ ਏਜ ਗਰੁੱਪ ਦੀ ਭੈਣ ਆ ਜਿਹੜੀ ਉਹ ਪਾ ਸਕਦੀ ਹੈ, ਵੱਡੀ ਛੋਟੀ ਜਿਹੜੀ ਮਰਜ਼ੀ ਪਾ ਸਕਦੀ ਹੈ, ਸਾਰਿਆਂ ਲਈ ਸੂਟੇਬਲ ਹੈ। ਬਹੁਤ ਪਿਆਰਾ ਲੱਗਦਾ। ਜਦੋਂ ਇਹ ਸੂਟ ਬਣਦੇ ਨੇ ਨਾ ਲੇਸਾਂ ਲੂਸਾਂ ਲੱਗ ਕੇ, ਫਿਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਲਓ ਜੀ, ਇਹ ਵਾਲਾ ਇਹਦੇ ਵਿੱਚ ਸਲਵਾਰ ਦਾ ਪੀਸ ਹੈ, ਢਾਈ ਢਾਈ ਮੀਟਰ ਦੇ ਰਹਿਣਗੇ। ਤੇ ਇੱਕ ਸੂਟ ਆਪਣੇ ਕੋਲੇ ਬਲੈਕ ਸਿੰਗਲ ਸੂਟ ਹੈ, ਇਹ ਇਕੱਲਾ ਹੀ ਹੈ, ਦੂਜੇ ਤੁਹਾਨੂੰ ਮਿਲ ਜਾਣਗੇ, ਦੋ ਦੋ ਪੀਸ ਵੀ ਮਿਲ ਜਾਣਗੇ, ਪਰ ਇਹ ਵਾਲਾ ਸਾਡੇ ਕੋਲੇ ਇੱਕੋ ਹੀ ਪੀਸ ਬਚਿਆ ਬਲੈਕ 'ਚ, ਠੀਕ ਹੈ ਜੀ। ਲਓ, ਇੱਕ ਹਜ਼ਾਰ ਪੰਜਾਹ ਦੇ ਵਿੱਚ ਸ਼ਿਪਿੰਗ ਫ੍ਰੀ। ਲਓ ਜੀ, ਹੁਣ ਮੈਂ ਤੁਹਾਨੂੰ ਇਹਦੇ ਨਾਲ ਦੇ ਕੋਟਰਾਈ ਦੇ ਸ਼ਾਲਾਂ ਵਾਲੇ ਸੂਟ ਦਿਖਾ ਦਿੰਦੀ ਹਾਂ, ਪਤਲੇ ਸ਼ਾਲਾਂ ਵਾਲੇ। ਏਕੇ ਟੈਕਸ ਦੀ ਕੋਟਰਾਈਜ਼ ਹੋਊਗੀ, ਲਗਜ਼ਰੀ ਕੋਟਰਾਈਜ਼ ਹੈ। ਤੇ ਆ ਲਓ ਜੀ, ਆ ਲਓ, ਬਾਜੂ ਇਹਦੀ ਸਾਈਡ ਤੋਂ ਨਿਕਲਣੀ ਹੈ, ਬਾਜੂ ਦਾ ਪ੍ਰਿੰਟ ਅਲੱਗ ਤੋਂ ਦਿੱਤਾ ਹੋਇਆ। ਮਸਟਰਡ ਕਲਰ ਹੈ ਔਰ ਥੋੜਾ ਜਿਹਾ ਆਫ ਵਾਈਟ ਜਿਹਾ ਕਲਰ ਹੈਗਾ ਇੱਕ। ਇਹ ਇਹਦੀ ਬੈਕ ਸਾਈਡ ਹੈ, ਠੀਕ ਹੈ ਜੀ। ਤੇ ਇਹ ਹੈ ਜੀ ਇਹਦੀ ਸਲਵਾਰ ਕੋਟਰਾਈਜ਼ ਦੀ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਦੋਨੋਂ, ਢਾਈ ਮੀਟਰ ਦੀ ਸ਼ਰਟ ਔਰ ਢਾਈ ਮੀਟਰ ਦੀ ਸਲਵਾਰ ਰਹੂਗੀ। ਤੇ ਸ਼ਾਲ ਦਿਖਾ ਦੇਣੀ ਹੈ, ਇੱਕ ਦਾ ਆਪਾਂ ਖੋਲ ਕੇ ਦਿਖਾ ਦਿੰਦੇ ਹਾਂ, ਬਾਕੀਆਂ ਦਾ ਲੋੜ ਨਹੀਂ ਮਿਲਣ ਲੱਗਦਾ ਆਪਾਂ ਨੂੰ। ਪਤਲਾ ਸ਼ਾਲ, ਬਿਲਕੁਲ ਚੁੰਨੀ ਵਰਗੇ ਸ਼ਾਲ, ਬੜੇ ਬੜੇ ਸੋਹਣੇ ਲੱਗਦੇ ਆ ਲਏ ਹੋਏ ਉੱਤੇ। ਇਹ ਆ ਲਓ, ਲਓ ਜੀ, ਬੜੇ ਖੂਬਸੂਰਤ ਸੂਟ, ਬਹੁਤ ਜ਼ਿਆਦਾ ਸੋਹਣੇ ਸੂਟ ਹੈ, ਫ੍ਰੀ ਸ਼ਿਪਿੰਗ ਨਾਲ ਆਉਣਗੇ। ਇਹ ਸੂਟ ਤੁਹਾਨੂੰ ਸਤਾਰਾਂ ਸੌ ਦੇ, ਸਾਢੇ ਸਤਾਰਾਂ ਸੌ ਦੇ ਵਿੱਚ ਮਿਲੂਗਾ ਜੀ। ਕੋਟਰਾਈ ਦਾ ਸੂਟ ਹੈ ਵਿਦ ਸ਼ਾਲ। ਇਹ ਬਲੈਕ ਕਲਰ ਦਾ ਹੈਗਾ, ਸੇਮ ਹੀ ਹੈ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦਿਖਾਤਾ ਉਹਦੇ ਨਾਲ ਦਾ ਬਿਲਕੁਲ, ਠੀਕ ਹੈ ਜੀ। ਪਤਲੇ ਸ਼ਾਲ ਦੇ ਨਾਲ ਸੂਟ ਆਊਗਾ ਤੁਹਾਡੇ ਕੋਲ ਇਹ। ਇਹ ਬਲੈਕ ਕਲਰ ਦੇ ਵਿੱਚ ਹੈਗਾ ਤੇ ਇਹ ਹੈਗਾ ਮਹਿਰੂਨ ਕਲਰ। ਲਓ, ਡਾਰਕ ਮਹਿਰੂਨ ਜਿਹਾ ਵੀ ਨਹੀਂ ਹੈਗਾ, ਪਤਾ ਨਹੀਂ ਕਿਵੇਂ ਜਿਹਦਾ ਕਲਰ ਹੈ। ਸਹੀ ਆ ਰਿਹਾ ਹੋਵੇ ਸ਼ਾਇਦ ਤੁਹਾਡੇ ਕੋਲੇ, ਸਹੀ ਆ ਰਿਹਾ? ਹਾਂ, ਸੋਹਣਾ ਜਿਹਾ ਕਲਰ ਹੈਗਾ ਜੀ, ਸੋਹਣਾ ਜਿਹਾ।
ਸਹੀ ਹੈ,
ਲਓ, ਇਹ ਵੀ ਸ਼ਾਲ ਦੇ ਨਾਲ ਹੈ।
ਜਮਾਂ ਸਹੀ ਆ,
ਲਓ ਜੀ, ਇੱਕ ਕਲਰ ਇਹਦੇ ਵਿੱਚ ਇਹ ਵਾਲਾ ਬਲੂ ਕਲਰ ਹੈ, ਨੇਵੀ ਬਲੂ ਕਲਰ ਆ ਲਓ, ਠੀਕ ਹੈ ਜੀ। ਇਹ ਵੀ ਪਤਲੇ ਸ਼ਾਲ ਦੇ ਨਾਲ ਹੀ ਆਊਗਾ, ਨੇਵੀ ਬਲੂ ਕਲਰ ਦੇ ਵਿੱਚ ਸੂਟ ਹੈਗਾ। ਆਹ ਵਾਲਾ ਇਹਦਾ ਸ਼ਾਲ ਰਹੂਗਾ। ਇਹ ਸਾਢੇ ਸਤਾਰਾਂ ਸਤਾਰਾਂ ਸੌ ਦੇ ਸੂਟ ਨੇ ਜੀ। ਤੇ ਅਗਲਾ ਸੂਟ ਤੁਹਾਨੂੰ ਦਿਖਾਉਣੀ ਹੈ ਮੈਂ, ਇਹ ਵਾਲਾ ਸੂਟ ਪਿੰਕ ਕਲਰ ਦਾ ਸੂਟ ਹੈ। ਇਹ ਵੀ ਪਸ਼ਮੀਨਾ ਰਹੂਗਾ, ਏਕੇ ਟੈਕਸ ਦਾ ਹੀ ਪਸ਼ਮੀਨਾ ਇਹ। ਬੜਾ ਸੋਹਣਾ ਪਸ਼ਮੀਨਾ ਰਹੂਗਾ, ਪਤਲੇ ਵਾਲਾ ਪਸ਼ਮੀਨਾ ਰਹੂਗਾ, ਸੌਫਟ ਵਾਲਾ ਪਸ਼ਮੀਨਾ, ਬਹੁਤ ਜ਼ਿਆਦਾ ਮੋਟੇ ਵਾਲਾ ਪਸ਼ਮੀਨਾ ਨਹੀਂ ਹੈਗਾ। ਬਹੁਤ ਹੀ ਖੂਬਸੂਰਤ ਸੂਟ, ਨੇੜੇ ਜੇ ਕਰਕੇ ਦਿਖਾ ਦੇ। ਆ ਲਓ, ਬਹੁਤ ਪਿਆਰਾ, ਕਾਫੀ ਜ਼ਿਆਦਾ ਸੋਹਣਾ ਲੱਗਦਾ ਜੀ ਇਹ ਸੂਟ। ਇਹ ਇਕੱਲਾ ਸੂਟ ਰਹਿ ਗਿਆ ਜੀ ਆਪਣੇ ਕੋਲੇ, ਕਿਉਂਕਿ ਇਹ ਵੀ ਸ਼ਾਰਟ ਦੇ ਵਿੱਚੋਂ ਹੀ ਚਲਿਆ ਗਿਆ ਸੀ ਇੱਕ ਸੂਟ। ਤੇ ਇਹ ਹੈਗੀ ਹੈ ਇਹਦੀ ਸਲਵਾਰ ਨੈਗੇਟਿਵ ਪ੍ਰਿੰਟ ਦੀ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ, ਅੱਠ ਸੌ ਪੱਚੀ ਦੇ ਵਿੱਚ ਸੂਟ ਹੈ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਵਾਲਾ ਜਿਹੜਾ ਪਸ਼ਮੀਨਾ ਆਇਆ ਨਾ, ਇਹ ਏਕੇ ਟੈਕਸ ਦਾ ਬਾਂਦਨੀ ਪ੍ਰਿੰਟ ਦਾ ਪਸ਼ਮੀਨਾ ਆਇਆ। ਕੋਈ ਕਿੰਨਾ ਹੀ ਕਹੀ ਜਾਵੇ ਇਹਨੂੰ, ਸੇਮ ਪ੍ਰਿੰਟ ਆਊਗਾ, ਸੇਮ ਕਲਰ ਹੋਊਗਾ, ਸੇਮ ਬ੍ਰਾਂਡ ਹੋਊਗਾ ਸਾਰੀਆਂ ਭੈਣਾਂ ਕੋਲੇ। ਹੁਣ ਜਿਹੜੀਆਂ ਵੀ ਭੈਣਾਂ ਆਨਲਾਈਨ ਸ਼ਾਪਿੰਗ ਕਰਦੀਆਂ ਨੇ, ਉਹਨਾਂ ਨੂੰ ਪਤਾ ਹੀ ਆ ਉਹ ਕਿੱਥੇ ਕਿੱਥੇ ਚੈਨਲ ਦੇਖਦੀਆਂ ਨੇ, ਸਾਨੂੰ ਵੀ ਪਤਾ ਹੈ। ਲਓ ਜੀ, ਇਹ ਵਾਲਾ ਬਾਂਦਨੀ ਪ੍ਰਿੰਟ ਦੇ ਵਿੱਚ ਏਕੇ ਟੈਕਸ ਦੇ ਵਿੱਚ ਪਸ਼ਮੀਨਾ ਆਇਆ, ਬੜਾ ਸੋਹਣਾ ਪਸ਼ਮੀਨਾ। ਵਿਦਆਊਟ ਲਾਈਨਿੰਗ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਪਰ ਜਦੋਂ ਆਪਾਂ ਫਰੰਟ ਬੈਕ ਇਹਦੇ ਲਾਈਨਿੰਗ ਲਾ ਲੈਨੇ ਨਾ ਸ਼ਰਟ ਦੇ, ਫਿਰ ਇਹ ਸੋਲਿਡ ਹੋ ਜਾਂਦਾ, ਬੜਾ ਸੋਹਣਾ ਲੱਗਦਾ, ਗ੍ਰੇਸ ਵਾਲੀ ਆਉਂਦੀ ਹੈ ਇਹਦੀ ਸਲਵਾਰ ਤੇ, ਬੇਸ਼ੱਕ ਨਾ ਲਾਇਓ, ਕਾਫੀ ਵਧੀਆ ਲੱਗਦਾ ਇਹ ਪਸ਼ਮੀਨਾ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਸਾਢੇ ਅੱਠ ਸੌ। ਤੇ ਕਲਰ ਦੇਖ ਲਓ ਤੁਸੀਂ, ਕਲਰ ਕਿਹੜਾ ਲੱਗਦਾ?
ਸਹੀ ਹੈ,
ਨਾ ਤਾਂ ਬਲੂ ਕਹਿ ਸਕਦੇ ਕਿਉਂਕਿ ਉਹਦੇ ਵਿੱਚ ਥ੍ਰੈਡ ਆ ਗਿਆ ਇੱਕ ਬਲੈਕ ਦਾ, ਤਾਂ ਇਹ ਪੈਟਰੋਲ ਪੈਟਰੋਲ ਬਲੂ ਜਿਹਾ ਬਣ ਜਾਂਦਾ ਫਿਰ ਇਹ ਕਲਰ, ਠੀਕ ਹੈ ਜੀ। ਅਗਲਾ ਗੋਲਡਨ ਕਲਰ ਆ ਲਓ ਜੀ, ਗੋਲਡਨ ਕਲਰ ਬਹੁਤ ਸੋਹਣਾ ਕਲਰ, ਠੀਕ ਹੈ ਜੀ। ਬਹੁਤ ਅੱਛੀ ਅੱਛਾ ਸੂਟ ਹੈਗਾ। ਤੇ ਲਓ ਜੀ, ਬਾਂਦਨੀ ਪ੍ਰਿੰਟ ਦੇ ਵਿੱਚ, ਠੀਕ ਹੈ। ਅਗਲਾ ਦੇਖੋ, ਇਹ ਰੈੱਡ ਕਹਾਂਗੇ ਕਿ ਕੀ ਕਹਾਂਗੇ ਇਹਨੂੰ? ਐ ਲਾ ਲਓ ਵੀ ਰੈੱਡ ਦੇ ਵਿੱਚ ਜਿਹੜਾ ਆਹ ਬਲੈਕ ਥ੍ਰੈਡ ਆ ਗਿਆ ਨਾ, ਉਹਨੇ ਇਹਨੂੰ ਥੋੜਾ ਰੈੱਡ ਤੋਂ ਥੋੜਾ ਜਿਹਾ ਡਬਲ ਟੋਨ ਜੀ ਕਰਤਾ। ਨਾ ਤਾਂ ਇਹ ਪ੍ਰੋਪਰ ਰੈੱਡ ਆ, ਨਾ ਇਹ ਪ੍ਰੋਪਰ ਮਹਿਰੂਨ ਹੈ। ਸਹੀ ਆ ਰਿਹਾ, ਸਹੀ ਕਲਰ ਆ ਰਿਹਾ, ਸੋਹਣਾ ਕਲਰ ਆ ਇਹ।
ਬਸ ਸਹੀ ਆਈ ਜਾਂਦਾ।
ਟਮਾਟਰ ਰੈੱਡ ਕਲਰ ਨਹੀਂ ਹੈਗਾ, ਵੈਸੇ ਤਾਂ ਆਪਾਂ ਇਹਨੂੰ ਰੈੱਡ 'ਚ ਹੀ ਲਵਾਂਗੇ ਵੀ ਰੈੱਡ ਹੀ ਆ ਇਹ, ਪਰ ਇਹ ਉਦਾਂ ਦਾ ਰੈੱਡ ਨਹੀਂ ਹੈਗਾ ਕਿ ਅੱਖਾਂ ਨੂੰ ਖਾਣ ਵਾਲਾ, ਬੜਾ ਸੋਹਣਾ ਜਿਹਾ ਹੈਗਾ।
ਸਾਢੇ ਅੱਠ ਸੌ ਦੇ ਵਿੱਚ ਆਊਗਾ। ਅਗਲਾ ਦੇਖੋ ਜੀ, ਇਹ ਗ੍ਰੀਨ ਕਲਰ ਬਹੁਤ ਪਿਆਰਾ ਕਲਰ ਹੈ ਇਹ ਵੀ। ਆਹ ਲਓ, ਗ੍ਰੀਨ ਕਲਰ ਬਹੁਤ ਸੋਹਣਾ ਲੱਗਦਾ। ਇਹ ਵਾਲੇ ਚ ਕਲਰ ਹੈ, ਕੁਛ ਕੁ ਕਲਰ ਹੈ ਜਿਹੜੇ ਉਹ ਨਿਕਲ ਚੁੱਕੇ ਨੇ ਪਹਿਲਾਂ ਹੀ ਆਪਣੇ ਵਿੱਚ ਇਹਦੇ ਚੋਂ। ਤੇ ਨੈਕਸਟ ਹੈਗਾ ਜੀ ਇਹ ਵਾਲਾ ਕਲਰ, ਇਹ ਜਾਮਣੀ ਪਿੰਕ ਜਿਹਾ ਕਲਰ ਕਵਾਂਗੇ ਇਹਨੂੰ ਆਪਾਂ, ਜਿਵੇਂ ਆਪਣੀ ਦੁਪਹਿਰ ਖਿੜੀ ਦਾ ਕਲਰ ਜਿਹਾ ਹੁੰਦਾ, ਉਹ ਵਾਲਾ ਕਲਰ ਲੱਗਦਾ ਇਹ ਤਾਂ ਮੈਨੂੰ। ਲਓ, ਸਹੀ ਆ ਰਿਹਾ ਕਲਰ, ਤੁਸੀਂ ਸਹੀ ਦੇਖ ਰਹੇ ਹੋ ਜੀ, ਠੀਕ ਹੈ। ਬੜਾ ਸੋਹਣਾ ਕਲਰ ਹੈ, ਜਿਵੇਂ ਮਜੰਟਾ ਦੇ ਵਿੱਚ ਬਲੈਕ ਥ੍ਰੈਡ ਆ ਗਿਆ ਤਾਂ ਫਿਰ ਇਹ ਦੁਪਹਿਰ ਖਿੜੀ ਦਾ ਕਲਰ ਜਿਹਾ ਬਣ ਗਿਆ। ਲਓ ਜੀ, ਬਹੁਤ ਖੂਬਸੂਰਤ ਹੈ, ਦੋ ਦੋ ਸੂਟ ਨੇ ਇਹ ਸਾਰੇ, ਸਾਢੇ ਅੱਠ ਅੱਠ ਸੌ ਦੇ ਵਿੱਚ ਸੂਟ ਆਉਣਗੇ। ਅਗਲਾ ਦੇਖੋ ਜੀ, ਆਹ ਲਓ, ਇਹ ਬਲੂ ਕਲਰ ਦੇ ਵਿੱਚ ਹੈਗਾ। ਇਹ ਵਾਲਾ ਪ੍ਰਿੰਟ ਬੜਾ ਪਿਆਰਾ ਹੈ ਜੀ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਵੀ ਏਕੇ ਟੈਕਸ ਦਾ ਹੀ ਸਿਲਕ ਪਸ਼ਮੀਨਾ, ਬਲੂ ਕਲਰ ਬੇਸ ਹੈ ਇਹਦਾ। ਇਹ ਸਿੰਗਲ ਸੂਟ ਬਚਿਆ ਹੋਇਆ ਆਪਣੇ ਕੋਲੇ। ਅਗਲਾ ਦੇਖੋ, ਗ੍ਰੀਨ ਕਲਰ ਦੇ ਵਿੱਚ ਹੈ, ਏਕੇ ਟੈਕਸ ਦਾ ਸਿਲਕ ਪਸ਼ਮੀਨਾ ਗ੍ਰੀਨ ਕਲਰ ਦੇ ਵਿੱਚ। ਆਹ ਲਓ, ਬਹੁਤ ਸੋਹਣਾ ਲੱਗਦਾ ਇਹ ਵੀ ਸੂਟ, ਫ੍ਰੀ ਸ਼ਿਪਿੰਗ ਨਾਲ ਆਊਗਾ। ਨੈਕਸਟ ਦੇਖੋ, ਬਲੈਕ ਦੇ ਵਿੱਚ। ਬਲੈਕ ਤਾਂ ਜੀ ਤੁਹਾਨੂੰ ਕਲਰ ਮਿਲਣਾ ਹੀ ਮਿਲਣਾ ਹਰੇਕ ਦੇ ਵਿੱਚ। ਬਲੈਕ ਨਹੀਂ ਹੈ ਇਹ, ਕਾਫੀ ਹੈ। ਲਓ ਜੀ, ਕਾਫੀ ਸ਼ੇਡ ਹੈ, ਬਲੈਕ ਸ਼ੇਡ ਨਹੀਂ ਹੈ, ਮੇਰੇ ਤੇ ਮੂੰਹ ਚੋਂ ਨਿਕਲ ਗਿਆ ਬਲੈਕ। ਲਓ, ਠੀਕ ਹੈ ਜੀ। ਅਗਲਾ ਦੇਖੋ, ਮਹਿਰੂਨ ਕਲਰ। ਲਓ ਜੀ, ਇਹ ਵੀ ਏਕੇ ਟੈਕਸ ਦਾ ਸਿਲਕ ਪਸ਼ਮੀਨਾ, ਅੱਠ ਸੌ ਪਚੱਤਰ ਦਾ ਸੂਟ ਰਹੂਗਾ, ਪੰਜ ਮੀਟਰ ਆਲ ਓਵਰ ਦੇ ਵਿੱਚ ਸੂਟ ਨੇ ਜੀ ਇਹ, ਫ੍ਰੀ ਸ਼ਿਪਿੰਗ ਨਾਲ ਆਉਣਗੇ। ਲਓ ਜੀ, ਅਗਲਾ ਦੇਖੋ, ਬਹੁਤ ਸੋਹਣੇ ਸੂਟ ਹੈ ਜੀ ਇਹ। ਜਿਹੜੇ ਨੂੰ ਨਿੱਘੇ ਜਿਹੇ ਸੂਟ ਚਾਹੀਦੇ, ਜਿਵੇਂ ਬਜ਼ੁਰਗਾਂ ਬਜ਼ੁਰਗਾਂ ਨੂੰ ਚਾਹੀਦੇ ਨੇ ਨਿੱਘੇ ਜਿਹੇ, ਪਰ ਥੋੜਾ ਜਿਹਾ ਆਪਾਂ ਕਹਿੰਦੇ ਹੁੰਦੇ ਆ ਕਿ ਐਂ ਵੀ ਲੱਗੇ ਵੀ ਸੋਹਣਾ ਲੱਗੇ ਹਨਾ, ਪ੍ਰਿੰਟ ਵੀ ਨਹੀਂ ਚਾਹੀਦਾ। ਸੋ ਆਹ ਵੀਵਿੰਗ ਹੈ ਇਹਦੇ ਵਿੱਚ ਜਿਹੜੀ ਆ ਹੈ ਨਾ, ਇਹ ਸਾਰੀ ਬੁਣਤੀ ਹੈ। ਇਹ ਬੜਾ ਸੋਹਣਾ ਲੱਗਦਾ ਸੂਟ ਇਹ, ਕੁੱਲੂ ਕਢਾਈ ਦੇ ਸੂਟ ਕਹਿ ਸਕਦੇ ਆ ਇਹਨੂੰ ਆਪਾਂ, ਠੀਕ ਹੈ ਜੀ। ਬੜੇ ਹੀ ਸੋਹਣੇ ਲੱਗਦੇ ਨੇ। ਇੱਕ ਹਜ਼ਾਰ ਪਚਾਨਵੇਂ ਦਾ ਸੂਟ ਹੈ ਜੀ ਇਹਦਾ। ਇਹ ਵਾਲਾ ਬਾਰਡਰ ਰਹੂਗਾ, ਫਰੰਟ ਫਰੰਟ ਤੇ ਹੈ, ਪਸ਼ਮੀਨਾ ਕਾਨੀ ਵੀ ਬੋਲਦੇ ਆ ਇਹਨੂੰ, ਕਾਨੀ ਦੇ ਸੂਟ, ਠੀਕ ਹੈ ਜੀ। ਤੇ ਆ ਇਹਦੇ ਨਾਲ ਰਹੂਗਾ ਜੀ ਇਹਦਾ ਸ਼ਾਲ। ਆ ਲਓ, ਸ਼ਾਲ ਹੈ ਇਹ, ਸਟਾਲ ਨਹੀਂ ਹੈਗਾ। ਆਹ ਵਾਲਾ ਬਾਰਡਰ ਰਹੂਗਾ ਪੱਲਿਆਂ ਤੇ, ਦੋਨਾਂ ਪੱਲਿਆਂ ਤੇ ਆਹ ਵਾਲਾ ਬਾਰਡਰ ਹੈ, ਵਿੱਚੋਂ ਸਾਰਾ ਪਲੇਨ ਰਹੂਗਾ। ਪੰਜ ਮੀਟਰ ਦਾ ਸੂਟ ਹੋਊਗਾ ਤੇ ਫਰੰਟ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਜਿਵੇਂ ਬਜ਼ੁਰਗਾਂ ਨੇ ਪਾਉਣਾ ਤਾਂ ਬੜਾ ਹੀ ਸੋਹਣਾ, ਨਿੱਘਾ ਬਹੁਤ ਜ਼ਿਆਦਾ ਹੈ, ਕਾਫੀ ਜ਼ਿਆਦਾ ਨਿੱਘਾ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਇਹਦੇ ਤੇ ਕੋਈ ਬੁਰਬਰ ਆਉਣ ਦੀ ਸੰਭਾਵਨਾ। ਬਾਕੀ ਗਰੰਟੀ ਤਾਂ ਦੇਖੋ ਕਿਸੇ ਚੀਜ਼ ਦੀ ਹੁੰਦੀ ਨਹੀਂ। ਇੱਕ ਹਜ਼ਾਰ ਪਚਾਨਵੇਂ ਦਾ ਸੂਟ ਆ ਜਾਊਗਾ। ਤੇ ਅਗਲਾ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ, ਸਿਆਣਾ ਪਾਵੇ ਨਿਆਣਾ ਪਾਵੇ, ਸੋਹਣਾ ਲੱਗਦਾ ਕਲਰ। ਲਓ ਜੀ, ਇਹ ਇਹਦਾ ਫਰੰਟ ਰਹੂਗਾ ਸਾਰਾ, ਦੇਖ ਲਓ ਚੰਗੀ ਤਰ੍ਹਾਂ ਇਹਨੂੰ, ਔਰ ਕਲਰ ਦੇਖ ਲਓ, ਸਕਿਨ ਜਿਹਾ ਕਲਰ ਹੈਗਾ ਇਹਦਾ। ਨਿੱਘਾ ਬਹੁਤ ਹੈ, ਜੇ ਆਪਾਂ ਨਿੱਘ ਭਾਲਦੇ ਆ ਨਾ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਤੇ ਫਿਰ ਇਹ ਬਹੁਤ ਸੋਹਣੇ ਸੂਟ ਨੇ ਜੀ। ਇਹ ਨਿੱਘੇ ਬਹੁਤ ਜ਼ਿਆਦਾ ਨੇ ਤੇ ਪਾਏ ਵੀ ਬਹੁਤ ਸੋਹਣੇ ਲੱਗਦੇ ਆ ਇਸ ਤਰ੍ਹਾਂ ਦੇ ਸੂਟ।
ਤੇ ਇਹਦੇ ਨਾਲ ਜਿਹੜਾ ਸ਼ਾਲ ਰਹੂਗਾ ਉਸੇ ਤਰ੍ਹਾਂ ਦਾ ਜਿਹੜਾ ਮੈਂ ਪਹਿਲਾਂ ਤੁਹਾਨੂੰ ਦਿਖਾ ਚੁੱਕੀ ਹਾਂ, ਆਹ ਵਾਲਾ। ਲਓ ਜੀ, ਆਹ ਵਾਲਾ ਸ਼ਾਲ ਦਾ ਬਾਰਡਰ ਰਹੂਗਾ, ਦੋਨੇ ਬਾਰਡਰ ਰਹਿਣਗੇ ਪੱਲਿਆਂ ਤੇ, ਔਰ ਵਿੱਚੋਂ ਸ਼ਾਲ ਹੈ ਜਿਹੜਾ ਉਹ ਬਿਲਕੁਲ ਪਲੇਨ ਰਹੂਗਾ। ਠੀਕ ਹੈ ਜੀ, ਇਹ ਵੀ ਇੱਕ ਹਜ਼ਾਰ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ ਜੀ। ਬਹੁਤ ਖੂਬਸੂਰਤ ਸੂਟ ਹੈ। ਲਓ ਜੀ, ਅਗਲਾ ਦੇਖੋ, ਇੱਕ ਸੂਟ ਹੋਰ ਬਚਿਆ ਬਲੈਕ ਕਲਰ ਦੇ ਵਿੱਚ। ਇਹ ਆ ਲਓ, ਇਹਦਾ ਇਹ ਵਾਲਾ ਮਤਲਬ ਵੀਵਿੰਗ ਰਹੂਗੀ, ਇਹ ਵਾਲਾ ਬਾਰਡਰ ਹੈ ਔਰ ਵਿੱਚ ਸਾਰੇ ਆਹ ਵਾਲੀ ਬੂਟੀ ਹੈ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਇਹਦਾ ਸ਼ਾਲ ਮਿਲੂਗਾ ਤੁਹਾਨੂੰ। ਇਹ ਆ ਲਓ, ਇਹ ਇਹਦਾ ਸ਼ਾਲ ਹੈਗਾ। ਲਓ ਜੀ, ਇਹ ਸ਼ਾਲ ਦੀ ਪੱਟੀ ਰਹੂਗੀ ਦੋਨਾਂ ਪੱਲਿਆਂ ਤੇ, ਵਿੱਚੋਂ ਸ਼ਾਲ ਪਲੇਨ ਰਹੂਗਾ ਔਰ ਸ਼ਰਟ ਦੇ ਫਰੰਟ ਤੇ ਤੁਹਾਨੂੰ ਨਾਲ ਇਹਦੇ ਬੂਟੀ ਵੀ ਮਿਲੂਗੀ ਆਹ ਵਾਲੀ। ਇੱਕ ਹਜ਼ਾਰ ਪਚਾਨਵੇਂ ਦੇ ਵਿੱਚ ਇਹ ਸੂਟ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।